ਜੀ, ਤੁਹਾਡੀ ਕਚਹਿਰੀ ਵਿੱਚ ਇੱਕ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਪਹਿਲਾਂ ਜੀ ਚੱਲਦੀਆਂ ਤੀ ਅੰਟੀਨੇ, ਫਿਰ ਹੌਲੀ ਹੌਲੀ ਚੱਲ ਪਈਆਂ ਡਿਸ਼ਾਂ, black and white T V ਚੱਲ ਪਏ, ਫਿਰ ਫਰੀ ਡਿਸ਼ਾਂ ਆ ਗਈਆਂ ਦੇਖੋ। ਉਸ ਤੋਂ ਬਾਅਦ ਆ ਗਈਆਂ ਜੀ ਕਾਰਡ ਵਾਲੀਆਂ ਡਿਸ਼ਾਂ। ਦੇਖੋ, ਆਹ ਕਾਰਡ ਵਾਲੀ ਡਿਸ਼ ਪਈ ਆ ਏਅਰਟੈਲ ਦੀ, ਇਹਦੇ ਵਿੱਚ ਪੈਂਦਾ ਸੀ ਕਾਰਡ। ਆਹ ਦੇਖੋ ਕਾਰਡ, ਇਹਦੇ 'ਚ ਕਾਰਡ ਪੈਂਦਾ ਹੁੰਦਾ ਸੀ ਅਤੇ ਕਾਰਡ ਨਾਲ ਇਹ ਡਿਸ਼ ਚੱਲਦੀ ਹੁੰਦੀ ਸੀ। ਜਦੋਂ ਇਹਦੇ 'ਚ ਪੈਸੇ ਪੈਂਦੇ ਸੀ ਕਾਰਡ ਵਿੱਚ, ਉਦੋਂ ਇਹ ਇੱਕ ਮਹੀਨਾ ਜਾਂ ਦੋ ਮਹੀਨੇ ਲਗਭਗ ਚੱਲਦੀ ਹੁੰਦੀ ਸੀ। ਉਹਤੋਂ ਬਾਅਦ ਜੋ ਪੈਸੇ ਖਤਮ ਹੋ ਜਾਂਦੇ ਹੋ ਜਾਂਦੇ ਸੀ ਤਾਂ ਇਹ ਫਿਰ ਜਿਹੜੇ ਚੈਨਲ ਇਹਦੇ ਵਿੱਚ ਉਹ ਖਤਮ ਜਾਂ ਰੁਕ ਜਾਂਦੇ ਸੀ। ਅਤੇ ਹੁਣ ਦੇਖੋ ਜੀ, ਹੁਣ ਚੱਲ ਪਈਆਂ ਕੇਬਲਾਂ ਘਰਾਂ ਵਿੱਚ, ਅਤੇ ਕੇਬਲਾਂ ਤੋਂ ਹੌਲੀ ਹੌਲੀ ਹੁਣ ਚੱਲ ਪਿਆ ਵਾਈਫਾਈ। ਦੇਖੋ ਕਿੰਨੀ ਤਰੱਕੀ ਕਰ ਰਿਹਾ ਵਿਗਿਆਨ ਅਤੇ ਹੌਲੀ ਹੌਲੀ ਕਿੰਨਾ ਕੁਛ ਚੇਂਜ ਹੋ ਗਿਆ ਏ। ਕਾਰ ਫਰੀ ਡਿਸ਼ਾਂ ਤੋਂ ਆਇਆ ਕਾਰ ਡਿਸ਼, ਕਾਰ ਡਿਸ਼ਾਂ ਤੋਂ ਆਈਆਂ ਸੈਟ ਬਾਕਸ, ਸੈਟ ਬਾਕਸ ਤੋਂ ਆਇਆ ਫਿਰ ਵਾਈਫਾਈ। ਦੇਖੋ ਜੀ ਕਿਵੇਂ ਤਕਨੀਕਾਂ ਆਈ ਜਾਂਦੀਆਂ ਨੇ। ਅਤੇ ਐਸੀ ਵੀਡੀਓ ਲਈ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਮਿਲਦੇ ਜੀ ਅਗਲੇ ਬਲੌਗ 'ਚ।